ਪੰਜਾਬ ਦੇ ਅੰਦਰ ਕਿਸਾਨ ਲੀਡਰਾਂ ਦੀ ਧਰਪਕੜ ਹੋ ਰਹੀ ਹੈ ਔਰ ਪੁਲਿਸ ਉਹਨਾਂ ਨੂੰ ਪਕੜ ਰਹੀ ਹੈ। ਮੈਂ ਸਮਝਦਾ ਕਿ ਭਾਰਤੀ ਜਨਤਾ ਪਾਰਟੀ ਨੇ ਕਿਸਾਨ ਲੀਡਰਾਂ ਨੂੰ, ਕਿਸਾਨ ਜਥੇਬੰਦੀਆਂ ਨੂੰ ਅੰਦੋਲਨ ਕਰਨ ਦਿੱਤਾ ਪੀਸਫੁਲ, ਔਰ ਤਿੰਨ ਤਿੰਨ ਕੈਬਨਿਟ ਮਿਨਿਸਟਰ ਆਏ ਨੇ ਗੱਲ ਕਰਨ ਲਈ ਚੰਡੀਗੜ੍ਹ ਤੱਕ ਚੱਲ ਕੇ, ਔਰ ਹਮੇਸ਼ਾ ਗੱਲਬਾਤ ਸੁਣੀ ਆ, ਉਹਨਾਂ ਦਾ ਨਜ਼ਰੀਆ ਵੀ ਸਮਝਣ ਦੀ ਕੋਸ਼ਿਸ਼ ਕੀਤੀ ਔਰ ਉਹਨਾਂ ਨੂੰ ਕਿਹਾ ਕਿ ਆਪਣਾ ਪੀਸਫੁਲ ਅੰਦੋਲਨ ਕਰ ਸਕਦੇ ਆ ਔਰ ਕਿਸੇ ਜਗ੍ਹਾ ਤੁਸੀਂ ਜਾਣ ਦੇਣਾ ਜਾਂ ਨਹੀਂ ਜਾਣ ਦੇਣਾ, ਉਹ ਸਰਕਾਰ ਦਾ ਇੱਕ ਅਧਿਕਾਰ ਹੈ, ਪਰ ਉਹਨਾਂ ਦਾ ਜਿਹੜਾ ਡੈਮੋਕ੍ਰੈਟਿਕ ਰਾਈਟ ਆ, ਪੀਸਫੁਲ ਅੰਦੋਲਨ, ਸ਼ਾਂਤਮਈ ਪ੍ਰਦਰਸ਼ਨ, ਉਸ ਨੂੰ ਸਾਨੂੰ ਨਹੀਂ ਕ੍ਰਸ਼ ਕਰਨਾ ਚਾਹੀਦਾ। ਤੇ ਮੇਰਾ ਇਹੀ ਕਹਿਣਾ ਹੈਗਾ ਕਿ ਉਹਨਾਂ ਨੂੰ ਤੁਸੀਂ ਜਿਹੜਾ ਹੈਗਾ, ਜਿਸ ਤਰ੍ਹਾਂ ਪੁਲਿਸ ਪਕੜ ਰਹੀ ਆ, ਜਿਸ ਤਰ੍ਹਾਂ ਜ਼ਬਰਦਸਤੀ ਉਹਨਾਂ ਨਾਲ ਕੀਤੀ ਜਾ ਰਹੀ ਆ, ਉਹਨਾਂ ਦਾ ਇਹ ਲੋਕਤਾਂਤਰਿਕ ਅਧਿਕਾਰ ਆ, ਉਸ ਤੋਂ ਨਹੀਂ ਰੋਕਣਾ ਚਾਹੀਦਾ। ਇਹੀ ਅਸੀਂ ਕਹਿੰਦੇ ਆ, ਇਹ ਪੰਜਾਬ ਸਰਕਾਰ ਨੂੰ ਇਸ ਤੇ ਸੋਚਣਾ ਚਾਹੀਦਾ। ਉਹਨਾਂ ਦੀਆਂ ਮੰਗਾਂ ਤੇ ਵਿਚਾਰ ਕਰਕੇ ਮੰਨਣੀਆਂ ਨੇ ਜਾਂ ਨਹੀਂ ਮੰਨਣੀਆਂ ਨੇ, ਇਹ ਪੰਜਾਬ ਸਰਕਾਰ ਦਾ ਅਧਿਕਾਰ ਆ, ਪਰ ਉਹਨਾਂ ਨੂੰ ਉਹਨਾਂ ਦਾ ਅੰਦੋਲਨ ਦਾ ਜਿਹੜਾ ਰਾਈਟ ਆ, ਡੈਮੋਕ੍ਰੈਟਿਕ ਰਾਈਟ ਆ, ਉਸ ਨੂੰ ਕ੍ਰਸ਼ ਨਹੀਂ ਕਰਨਾ ਚਾਹੀਦਾ, ਉਹ ਉਹਨਾਂ ਨੂੰ ਕਰਨ ਦੇਣਾ ਚਾਹੀਦਾ।
प्रॉपर्टी बेचने और खरीदने के लिए संपर्क करें फेयर डील प्रॉपर्टीज।